ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇਖੀਏ ਕਿ ਅੱਜ ਦਾ ਇਹ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਜ਼ਬੂਰਾਂ ਦੀ ਪੋਥੀ, ਉਸ ਦਾ 3 ਅਧਿਆਇ, ਉਸ ਦਾ 8 ਵਚਨ ਦੱਸਦਾ ਹੈ, ਮੈਂ ਸ਼ਾਂਤੀ ਨਾਲ ਲੇਟਦਿਆਂ ਹੀ ਸੌਂ ਜਾਵਾਂਗਾ, ਕਿਉਂ ਜੋ ਹੇ ਯਹੋਵਾ, ਤੂੰ ਹੀ ਮੈਨੂੰ ਅਮਨ ਵਿੱਚ ਵਸਾਉਂਦਾ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਅੱਜ ਦਾ ਇਹ ਵਚਨ ਸਾਡੇ ਜੀਵਨ ਦੇ ਵਿੱਚ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਅੱਜ ਦੇ ਵਚਨ ਸਾਡੇ ਜੀਵਨ ਦੇ ਬਾਰੇ ਵਿੱਚ ਦੱਸ ਰਿਹਾ ਹੈ। ਕਈ ਲੋਕ ਬੁਰੇ ਸੁਪਨਿਆਂ ਦੇ ਕਾਰਨ, ਦੁਸ਼ਟ ਆਤਮਾਵਾਂ ਦੇ ਕਾਰਨ ਉਹਨਾਂ ਦੇ ਜੀਵਨ ਦੇ ਵਿੱਚ ਹਰ ਸਮੇਂ ਡਰ ਲੱਗਿਆ ਰਹਿੰਦਾ ਹੈ। ਰਾਤ ਦੇ ਸਮੇਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਉਹਨਾਂ ਦੇ ਬੁਰੇ ਸੁਪਨਿਆਂ ਦੇ ਕਾਰਨ, ਬੁਰੇ ਵਿਚਾਰਾਂ ਦੇ ਕਾਰਨ, ਜੋ ਉਹਨਾਂ ਦੇ ਨੀਂਦ ਦੇ ਵਿੱਚ ਉਹਨਾਂ ਦੇ ਅੰਦਰੋਂ ਬੁਰੇ ਵਿਚਾਰ ਚੱਲਣ ਲੱਗ ਪੈਂਦੇ ਹਨ, ਬੁਰੇ ਸੁਪਨੇ ਉਹਨਾਂ ਨੂੰ ਡਰਾਉਣ ਲੱਗ ਪੈਂਦੇ ਹਨ। ਤਾਂ ਹੇ ਪਰਮੇਸ਼ਰ ਦੇ ਲੋਕੋ, ਉਹਨਾਂ ਨੂੰ ਡਰ ਦੇ ਨਾਲ ਰਾਤ ਦੇ ਸਮੇਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਕਈ ਲੋਕਾਂ ਨੂੰ ਆਪਣੀ ਬਿਮਾਰੀ ਦੇ ਕਾਰਨ ਉਹ ਰਾਤ ਭਰ ਸੌਂ ਨਹੀਂ ਸਕਦੇ, ਉਹ ਚਿੰਤਾ ਦੇ ਵਿੱਚ ਲੱਗੇ ਰਹਿੰਦੇ ਹਨ। ਕਈ ਲੋਕ ਉਹਨਾਂ ਦੇ ਨਜ਼ਦੀਕੀ ਰਿਸ਼ਤੇ ਦੂਰ ਹੋ ਜਾਂਦੇ ਹਨ, ਟੁੱਟ ਜਾਂਦੇ ਹਨ। ਉਹਨਾਂ ਦੇ ਕਾਰਨ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹਨ ਅਤੇ ਰਾਤ ਦੇ ਸਮੇਂ ਉਹਨਾਂ ਨੂੰ ਆਪਣੇ ਮਨ ਦੇ ਵਿੱਚ ਬੁਰੇ ਵਿਚਾਰ ਆਉਂਦੇ ਹਨ। ਤਾਂ ਹੇ ਪਰਮੇਸ਼ਰ ਦੇ ਲੋਕੋ, ਅੱਜ ਦਾ ਵਚਨ ਤੁਹਾਡੇ ਨਾਲ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਜਿਵੇਂ ਕਿ ਅਸੀਂ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਵੱਲ ਦੇਖਦੇ ਹਾਂ, ਜ਼ਬੂਰਾਂ ਦੀ ਪੋਥੀ, ਉਸ ਦਾ 3 ਅਧਿਆਇ, ਉਸ ਦਾ 5 ਵਚਨ ਦੱਸਦਾ ਹੈ, ਮੈਂ ਲੰਮੇ ਪੈ ਗਿਆ ਅਤੇ ਸੌਂ ਗਿਆ, ਮੈਂ ਜਾਗ ਉੱਠਿਆ, ਕਿਉਂ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਨ੍ਹਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਤੁਸੀਂ ਅੱਜ ਨਿਰਾਸ਼ ਨਾ ਹੋਵੋ। ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਅੱਜ ਤੁਸੀਂ ਇੱਕ ਬੱਚੇ ਦੇ ਸਮਾਨ ਤੁਹਾਨੂੰ ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਸ਼ਾਂਤੀ ਅਤੇ ਆਰਾਮ ਦੇਵੇਗਾ। ਹੇ ਪਰਮੇਸ਼ਰ ਦੇ ਲੋਕੋ, ਅੱਜ ਦੇ ਇਸ ਪਵਿੱਤਰ ਵਚਨ ਦੇ ਦੁਆਰਾ ਹਰ ਇੱਕ ਜੋ ਤੁਹਾਡੇ ਜੀਵਨ ਦੇ ਵਿੱਚ ਗਮ ਹੈ, ਤੁਹਾਡੇ ਮਨਾਂ ਦੇ ਵਿੱਚ ਬੁਰੇ ਵਿਚਾਰ ਆਉਂਦੇ ਹਨ, ਡਰ ਦੇ ਕਾਰਨ, ਸੁਪਨਿਆਂ ਦੇ ਕਾਰਨ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਦੁਸ਼ਟ ਆਤਮਾਵਾਂ ਦੇ ਕਾਰਨ, ਹਰ ਸਮੇਂ ਤੁਹਾਨੂੰ ਚਿੰਤਾ ਲੱਗੀ ਰਹਿੰਦੀ ਹੈ। ਜੇਕਰ ਮੈਂ ਅੱਖਾਂ ਮੀਚ ਲੂੰ ਤਾਂ ਮੇਰੇ ਅੰਦਰ ਬੁਰੇ ਬੁਰੇ ਸੁਪਨੇ, ਬੁਰੀਆਂ ਬੁਰੀਆਂ ਗੱਲਾਂ, ਬੁਰੇ ਬੁਰੇ ਵਿਚਾਰ ਆਉਣ ਲੱਗ ਪੈਂਦੇ ਹਨ। ਤਾਂ ਹੇ ਪਰਮੇਸ਼ਰ ਦੇ ਲੋਗੋ, ਅੱਜ ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਅੱਜ ਦਾ ਪਵਿੱਤਰ ਵਚਨ ਤੁਹਾਡੇ ਜੀਵਨ ਦੇ ਵਿੱਚ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਤਾਂ ਹੇ ਪਰਮੇਸ਼ਰ ਦੇ ਲੋਗੋ, ਤੁਸੀਂ ਆਪਣਾ ਭਰੋਸਾ ਮੇਰੇ ਉଦ୍ਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਤੇ ਬਣਾਈ ਰੱਖਣਾ ਹੈ ਅਤੇ ਪਰਮੇਸ਼ਰ ਜੋ ਸਾਰਾ ਸਾਡੇ ਅੰਦਰਲਾ ਹਨੇਰਾ, ਅੰਧਕਾਰ ਦੀਆਂ ਤਾਕਤਾਂ, ਬੁਰੇ ਵਿਚਾਰ ਹੈ, ਬੁਰੇ ਸੁਪਨੇ ਜੋ ਦੁਸ਼ਟ ਆਤਮਾਵਾਂ ਦੇ ਕਾਰਨ ਆ ਰਹੇ ਹਨ, ਸਾਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ। ਸਾਡੇ ਬੁਰੇ ਸੁਪਨਿਆਂ ਦੇ ਕਾਰਨ, ਦੁਸ਼ਟ ਆਤਮਾਵਾਂ ਦੇ ਕਾਰਨ, ਸਾਡੇ ਇਕੱਲੇਪਨ ਦੇ ਕਾਰਨ, ਸਾਡੇ ਨਜ਼ਦੀਕੀ ਰਿਸ਼ਤੇ ਟੁੱਟਣ ਦੇ ਕਾਰਨ ਨਿਰਾਸ਼ ਹੋ, ਤਾਂ ਪਰਮੇਸ਼ਰ ਅੱਜ ਤੁਹਾਡੇ ਇਹਨਾਂ ਬੰਧਨਾਂ ਨੂੰ ਛੁਟਕਾਰਾ ਦੇਣ ਦੇ ਲਈ ਜਾ ਰਿਹਾ ਹੈ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਦੁਆਰਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ ਅੱਜ ਦੇ ਇਸ ਪਵਿੱਤਰ ਵਚਨ ਦੇ ਲਈ ਪਰਮੇਸ਼ਰ, ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਦਿੱਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਅੱਜ ਦੇ ਇਸ ਵਚਨ ਦੇ ਲਈ ਪਰਮੇਸ਼ਰ, ਜੋ ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਮਿੱਠੀ ਨੀਂਦ ਦੇਣ ਦਾ ਵਾਅਦਾ ਕੀਤਾ ਪਰਮੇਸ਼ਰ, ਹਰ ਇੱਕ ਬੁਰੀ ਆਤਮਾ ਤੋਂ, ਹਰ ਇੱਕ ਬੁਰੇ ਵਿਚਾਰਾਂ ਤੋਂ, ਹਰ ਇੱਕ ਬੁਰੇ ਸੁਪਨਿਆਂ ਤੋਂ ਪਰਮੇਸ਼ਰ ਛੁਟਕਾਰਾ ਦੇਣ ਦੇ ਲਈ ਤੁਸੀਂ ਜਾ ਰਹੇ ਹੋ ਮੇਰੇ ਖੁਦਾਵੰਦ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਇਹਨਾਂ ਲੋਕਾਂ ਦੇ ਲਈ ਪਰਮੇਸ਼ਰ, ਜੋ ਲੋਕ ਆਪਣੇ ਦੁੱਖਾਂ ਨੂੰ ਲੈ ਕੇ ਪਰਮੇਸ਼ਰ ਟੁੱਟ ਚੁੱਕੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਇਹਨਾਂ ਦੇ ਹਿਰਦਿਆਂ ਦੀਆਂ ਪੀੜਾਂ ਨੂੰ ਵੇਖ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਇਹਨਾਂ ਦੇ ਅੰਦਰ ਆਉਣ ਵਾਲੇ ਬੁਰੇ ਵਿਚਾਰ, ਹਾਲੇਲੂਇਆ, ਹਾਲੇਲੂਇਆ, ਇਹਨਾਂ ਦੇ ਜੀਵਨਾਂ ਦੇ ਵਿੱਚੋਂ ਪਰਮੇਸ਼ਰ, ਜੋ ਗੱਲਾਂ ਇਹਨਾਂ ਦੇ ਮਨਾਂ ਦੇ ਵਿੱਚ ਹਨ ਪਰਮੇਸ਼ਰ, ਟੁੱਟੇ ਹਿਰਦਿਆਂ ਦੇ ਕਾਰਨ ਪਰਮੇਸ਼ਰ, ਹਾਲੇਲੂਇਆ, ਇਹਨਾਂ ਦੇ ਮਨਾਂ ਦੇ ਵਿੱਚ ਸਤਾ ਰਹੀਆਂ ਹਨ ਪਰਮੇਸ਼ਰ, ਇਹਨਾਂ ਦੇ ਟੁੱਟੇ ਹੋਏ ਦਿਲਾਂ ਦੇ ਕਾਰਨ ਪਰਮੇਸ਼ਰ, ਇਕੱਲੇਪਨ ਦੇ ਕਾਰਨ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਜਿਨ੍ਹਾਂ ਗੱਲਾਂ ਦਾ ਇਹ ਸਾਹਮਣਾ ਕਰ ਰਹੇ ਹਨ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਮੇਰੇ ਖੁਦਾਵੰਦ ਪਿਤਾ ਪਰਮੇਸ਼ਰ, ਇਹਨਾਂ ਨੂੰ ਅੱਜ ਅੱਛੀ ਨੀਂਦ ਦੇ ਪਰਮੇਸ਼ਰ, ਤੇਰੇ ਵਚਨਾਂ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਇਹਨਾਂ ਦੇ ਜੀਵਨਾਂ ਵਿੱਚੋਂ ਹਰ ਇੱਕ ਪਰੇਸ਼ਾਨੀਆਂ ਨੂੰ, ਦੂਰ ਕਰ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਰਮੇਸ਼ਰ, ਇਹਨਾਂ ਦੇ ਮਨਾਂ ਦੇ ਵਿੱਚ ਸ਼ਾਂਤੀ ਅਤੇ ਆਨੰਦ ਭਰ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਰਮੇਸ਼ਰ, ਇਹਨਾਂ ਨੂੰ ਚੰਗੀ ਨੀਂਦ ਦੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਆਪਣੀ ਸਮਰੱਥ ਦੇ ਨਾਲ ਇਹਨਾਂ ਨੂੰ ਭਰ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਆਪ ਜੋ ਸਵਰਗ ਦੇ ਵਿੱਚ ਹੋ ਪਰਮੇਸ਼ਰ, ਅਤੇ ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਪਰਮੇਸ਼ਰ, ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਪਰਮੇਸ਼ਰ। ਪਰਮੇਸ਼ਰ, ਸਾਰੀ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।